ਮੇਰਾ ਨਾਮ ਹੈਗਾ ਜਗਰਾਜ ਸਿੰਘ ਖੀਵਾ, ਮੈਂ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਐਡਵੋਕੇਟ ਹਾਂ। ਇਹ ਜਿਹੜਾ ਮਸਲਾ ਸੀਗਾ, ਇਹ ਸੀਗਾ ਵੀ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਪੰਜਾਬ ਦੇ ਵਿੱਚ ਜਿਹੜੀਆਂ ਭਰਤੀਆਂ ਹੋ ਰਹੀਆਂ ਨੇਗੀਆਂ, ਉਹ ਗੈਰ ਕਾਨੂੰਨੀ ਤਰੀਕੇ ਨਾਲ ਭਰਤੀਆਂ ਹੋ ਰਹੀਆਂ ਨੇ ਬੈਕਡੋਰ ਐਂਟਰੀ ਦੇ ਥਰੂ। ਹੁਣ ਪਿੱਛੇ ਜੇ 6 ਕਲਰਕਾਂ ਦੀਆਂ ਵੀ ਭਰਤੀਆਂ ਹੋਈਆਂ। ਜਿਹੜਾ ਇਹ ਵਾਲਾ ਮੈਟਰ ਸੀਗਾ, ਇਹਦੇ ਵਿੱਚ ਦੋ ਬਹੁਤ ਹਾਈ ਲੈਵਲ ਦੇ ਅਫਸਰ ਨੇ, ਸਤਵਿੰਦਰ ਸਿੰਘ ਤੇ ਧਾਨਾ ਐਂਡ ਰਣਜੋਤ ਸਿੰਘ। ਇਹ ਪਹਿਲਾਂ ਵੀ ਹਾਈ ਲੈਵਲ ਦੇ ਅਹੁਦੇ ਉੱਤੇ ਕੰਮ ਕਰਦੇ ਸੀ। ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੀ ਰੀਅਪਾਇੰਟਮੈਂਟ ਹੋਈ ਹੈਗੀ, ਜਿਹੜੀ ਟੋਟਲੀ ਗਵਰਨਮੈਂਟ ਇੰਸਟਰਕਸ਼ਨ ਦੇ ਉਲਟ ਹੋਈ ਹੈਗੀ, ਕਿਉਂਕਿ ਗਵਰਨਮੈਂਟ ਇੰਸਟਰਕਸ਼ਨ ਇਹ ਕਹਿੰਦੀਆਂ ਨੇਗੀਆਂ ਵੀ ਕੋਈ ਵੀ ਰੀਐਮਪਲੋਇਮੈਂਟ ਨਹੀਂ ਹੋਊਗੀ, ਜਿੰਨੀਆਂ ਵੀ ਰੀਐਮਪਲੋਇਮੈਂਟ ਹੈਗੀਆਂ ਨੇਗੀਆਂ ਉਹਨਾਂ ਨੂੰ ਟਰਮੀਨੇਟ ਕਰਿਆ ਜਾਵੇ ਵਿਦ ਇਮੀਡੀਏਟ ਇਫੈਕਟ। ਇਹਦੇ ਸੰਬੰਧ 'ਚ ਨਰਪਾਲ ਸਿੰਘ ਜੀ ਵੱਲੋਂ ਇਹ ਰਿਟ ਫਾਈਲ ਕਰੀ ਗਈ ਸੀ। ਪਿਛਲੀ ਤਰੀਕ ਦੇ ਉੱਤੇ ਜੱਜ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਜਿਹੜੇ ਇਹਨਾਂ ਦੇ ਰੀਅਪਾਇੰਟਮੈਂਟ ਦੇ ਆਰਡਰ ਨੇਗੇ ਉਹ ਨਾਲ ਲਾਓ। ਉਹ ਅਸੀਂ ਨਾਲ ਲਾਏ। ਉਹਦੇ ਮੁਤਾਬਕ ਸਾਰਾ ਕੁਝ ਕਲੀਅਰ ਹੋ ਗਿਆ ਵੀ ਪਹਿਲਾਂ ਇਹ ਕਿਹੜੀ ਪੋਸਟ 'ਤੇ ਕੰਮ ਕਰਦੇ ਸੀਗੇ, ਕਿੰਨੀ ਇਹਨਾਂ ਨੂੰ ਤਨਖਾਹ ਮਿਲਦੀ ਸੀ, ਕਦੋਂ ਇਹ ਰਿਟਾਇਰ ਹੋਏ ਨੇ, ਕਦੋਂ ਇਹਨਾਂ ਨੂੰ ਰੀਐਮਪਲੋਏ ਕਰਿਆ ਗਿਆ ਹੈਗਾ। ਹੁਣ ਇਹ ਇਸ ਟਾਈਮ ਚੀਫ ਇੰਜੀਨੀਅਰ ਤੇ ਐਗਜ਼ੀਕਿਊਟਿਵ ਇੰਜੀਨੀਅਰਿੰਗ ਦੇ ਅਹੁਦੇ ਤੇ ਕੰਮ ਕਰ ਰਹੇ ਨੇ, ਜਿਹੜੇ ਟੋਟਲੀ ਕਾਨੂੰਨ ਦੇ ਉਲਟ ਨੇ, ਵਾਇਲੇਸ਼ਨ ਆ ਗਈ ਟੋਟਲੀ ਇੰਸਟਰਕਸ਼ਨ ਦੀ। ਇਹ ਮੈਟਰ ਸੀ।
ਤੇ ਨੋਟਿਸ ਕਿੰਨੀ ਤਰੀਕ ਲਈ ਹੋਇਆ?
ਨੋਟਿਸ ਹੋਇਆ ਜੀ ਇਹ 8 ਜੁਲਾਈ ਵਾਸਤੇ।
ਓਕੇ, ਉਹਦੇ ਲਈ ਸਰਕਾਰ ਅਪਲਾਈ ਕਰੇਗੀ ਫਿਰ?
ਹਾਂ, ਹੁਣ ਸਰਕਾਰ ਤੋਂ ਪੁੱਛਿਆ ਗਿਆ ਵੀ ਇਹ ਕਿਸ ਕਪੈਸਿਟੀ ਦੇ ਵਿੱਚ ਇਹਨਾਂ ਅਹੁਦਿਆਂ ਤੇ ਬੈਠੇ ਨੇ, ਜਦ ਕਿ ਸਪੈਸ਼ਲ ਇੰਸਟਰਕਸ਼ਨ ਗਵਰਨਮੈਂਟ ਦੀਆਂ ਹੈਗੀਆਂ ਨੇਗੀਆਂ।
ਇੱਕ ਕੰਟਰੈਕਟ ਆਧਾਰ ਤੇ ਜਿਹੜੀ ਭਰਤੀ ਹੋ ਰਹੀ ਹੈ, ਉਹ 'ਚ ਵੀ ਗੜਬੜ?
ਸਾਰਿਆਂ ਦੇ ਵਿੱਚ ਹੀ ਆ ਜੀ। ਇਹ ਸਾਰਾ ਮੈਟਰ ਸੀਗਾ ਵੀ ਚਾਹੇ ਕੰਟਰੈਕਟ ਲੈਵਲ ਤੇ ਆ, ਚਾਹੇ ਕੋਈ ਅਫੀਸ਼ੀਅਲ ਲੈਵਲ ਤੇ ਆ, ਚਾਹੇ ਪਰਸੋਨਲ ਡਿਪਾਰਟਮੈਂਟ ਨੇ ਰੱਖਿਆ ਗਿਆ ਗਾ। ਇਹ ਸਾਰਿਆਂ ਨੂੰ ਕਿਹਾ ਗਿਆ। ਇਹ ਨੋਟਿਸ ਇਹਦੇ ਵਿੱਚ ਸਰਕਾਰ, ਪੰਜਾਬ ਸਰਕਾਰ ਨੂੰ ਹੋਇਆ ਜੀ, ਤੇ ਉਹਦੇ ਵਿੱਚ ਜਿਹੜੇ ਇਹ ਪ੍ਰਾਈਵੇਟ ਬੰਦੇ ਨੇਗੇ ਇਹਨਾਂ ਨੂੰ ਹੋਇਆਗਾ, ਸਤਵਿੰਦਰ ਧਾਨਾ ਤੇ ਰਣਜੋਤ ਸਿੰਘ ਨੂੰ। ਇੱਕ ਇਹਦੇ ਵਿੱਚ ਮੈਂ ਪਾਰਟੀ ਬਣਾਇਆ ਸੀਗਾ ਵਿਜੀਲੈਂਸ ਬਿਊਰੋ ਨੂੰ। ਉਹਦੇ ਵਿੱਚ ਵੀ ਜੱਜ ਸਾਹਿਬ ਨੇ ਮੈਨੂੰ ਸਪੈਸ਼ਲ ਕੁਐਰੀ ਪੁੱਟ ਕਰੀ ਵੀ ਇਹਨੂੰ ਕਿਉਂ ਪਾਰਟੀ ਬਣਾਇਆ ਗਿਆ। ਉਹਦੇ ਵਿੱਚ ਮੇਰਾ ਜਵਾਬ ਇਹ ਸੀਗਾ, ਮੈਂ ਇਹਨੂੰ ਪਾਰਟੀ ਤਾਂ ਬਣਾਇਆਗਾ ਕਿਉਂਕਿ ਇਸ ਦੀ ਹਾਈ ਲੈਵਲ ਇਨਕੁਆਇਰੀ ਚਾਹੁੰਦੇ ਹਾਂ ਅਸੀਂ, ਵੀ ਜੋ ਵੀ ਬੈਕਡੋਰ ਐਂਟਰੀ ਦੇ ਤਹਿਤ ਭਰਤੀਆਂ ਹੋਈ ਜਾਂਦੀਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ, ਉਹਦੀ ਇਨਕੁਆਇਰੀ ਹੋਣੀ ਬਣਦੀ ਆ, ਸੱਚ ਦਾ ਸੱਚ ਸਾਹਮਣੇ ਆਉਣਾ ਬਣਦਾ।
ਠੀਕ ਹੈ।
ਮੇਰਾ ਨਾਮ ਨਰਪਾਲ ਸਿੰਘ ਹੈ ਜੀ, ਮੈਂ ਰਿਟਾਇਰਡ ਸੁਪਰਡੈਂਟ ਹਾਂ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਤੋਂ। ਤੇ ਸਾਡੇ ਦਫ਼ਤਰ ਦੇ ਵਿੱਚ ਇਹਨਾਂ ਨੇ ਪਹਿਲਾਂ 6 ਕਲਰਕ ਭਰਤੀ ਕੀਤੇ ਅਫਸਰਾਂ ਨੇ, ਜਿਹੜੇ ਕਿ ਇਹਨਾਂ ਦੇ ਖੁਦ ਆਪਦੇ ਰਿਸ਼ਤੇਦਾਰ ਸੀ ਸਾਰੇ। ਉਹ ਜਿਹਦੇ ਬਾਰੇ ਮੈਂ ਪੰਜਾਬ ਸਰਕਾਰ, ਪੰਜਾਬ ਸਰਕਾਰ, ਡੀਜੀਪੀ, ਸਾਡੇ ਐਮਡੀ ਸਾਹਿਬ, ਸਭ ਨੂੰ ਲਿਖਿਆ, ਪਰ ਕੋਈ ਸੁਣਵਾਈ ਨਹੀਂ ਹੋਈ।
ਮੇਰੇ ਵੱਲ ਦੇਖੋ, ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ ਮਾਰਚ 2024 ਤੋਂ ਬਾਅਦ ਜਿਹੜੇ ਵੀ ਅਫਸਰ ਰਿਟਾਇਰ ਹੋਏ, ਉਹਨਾਂ ਰਿਟਾਇਰੀਆਂ ਨੂੰ ਦੁਬਾਰਾ ਰੱਖਣਾ ਸ਼ੁਰੂ ਕਰ ਦਿੱਤਾ, ਜਦ ਕਿ ਪੰਜਾਬ ਸਰਕਾਰ ਦੀਆਂ 2021 ਦੀਆਂ ਕਲੀਅਰ ਕੱਟ ਹਦਾਇਤਾਂ ਨੇ ਵੀ ਤੁਸੀਂ ਕਿਸੇ ਵੀ ਰਿਟਾਇਰਡ ਬੰਦੇ ਨੂੰ ਦੁਬਾਰਾ ਨਹੀਂ ਰੱਖ ਸਕਦੇ।
ਇਸ ਸੰਬੰਧ ਦੇ ਵਿੱਚ ਵੀ ਮੈਂ ਪੰਜਾਬ ਸਰਕਾਰ ਨੂੰ ਵੀ ਲੈਟਰ ਲਿਖਿਆ, ਸੀਐਮ ਸਾਹਿਬ ਨੂੰ ਵੀ ਲਿਖਿਆ ਤੇ ਆਪਣਾ ਪਰਸੋਨਲ ਡਿਪਾਰਟਮੈਂਟ ਨੂੰ ਵੀ ਲਿਖਿਆ, ਹੋਮ ਨੂੰ ਵੀ ਲਿਖਿਆ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ ਕਿਤੋਂ ਵੀ। ਅੱਕ ਕੇ ਫਿਰ ਅਸੀਂ ਹਾਈ ਕੋਰਟ ਦਾ ਰੁਖ ਕੀਤਾ। ਮੈਂ ਆਪਣੇ ਐਡਵੋਕੇਟ ਸਰਦਾਰ ਜਗਰਾਜ ਸਿੰਘ ਖੀਵਾ, ਉਹਨਾਂ ਦੇ ਰਾਹੀਂ ਅਸੀਂ ਨਵੰਬਰ ਦੇ ਵਿੱਚ ਇੱਥੇ ਰਿਟ ਫਾਈਲ ਕੀਤੀ। ਪਰ ਉਸ ਟਾਈਮ ਜੱਜ ਸਾਹਿਬ ਕਹਿੰਦੇ ਵੀ ਤੁਸੀਂ ਜਿਹੜੇ ਬੰਦੇ ਰੀਅਪੁਆਇੰਟ ਕੀਤੇ ਆ ਇਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ, ਉਹਨਾਂ ਦਾ ਕੋਈ ਪ੍ਰੂਫ ਲਿਆ ਕੇ ਦਿਓ ਸਾਨੂੰ, ਵੀ ਕੋਈ ਅਪਾਇੰਟਮੈਂਟ ਲੈਟਰ ਵਗੈਰਾ, ਕਿਉਂਕਿ ਅਪਾਇੰਟਮੈਂਟ ਲੈਟਰ ਮਹਿਕਮਾ ਦੇ ਨਹੀਂ ਰਿਹਾ। ਉਹ ਕਹਿੰਦੇ ਆ ਜੀ ਇਹ ਪਰਸਨਲ ਇਨਫੋਰਮੇਸ਼ਨ ਹੈ, ਐਗਜ਼ੈਂਪਟਡ ਇਨਫੋਰਮੇਸ਼ਨ ਹੈ, ਜਿਸ ਕਾਰਨ ਸਾਨੂੰ ਕੋਈ ਵੀ ਇਨਫੋਰਮੇਸ਼ਨ ਇਹਨਾਂ ਨੇ ਨਹੀਂ ਦਿੱਤੀ। ਤੇ ਚਲੋ ਜਿੰਨੀ ਕੁ ਅੱਧ ਅਧੂਰੀ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਉਹ ਅਸੀਂ ਜੱਜ ਸਾਹਿਬ ਨੂੰ ਪ੍ਰੋਡਿਊਸ ਕੀਤੀ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਸੀ ਵੀ ਆਹ ਆਹ ਬੰਦੇ ਅਸੀਂ ਇੰਨੀ ਤਨਖਾਹ ਤੇ ਰਿਟਾਇਰਮੈਂਟ ਤੋਂ ਬਾਅਦ ਰੱਖੇ ਹੋਏ ਹੈ। ਉਹਦੇ ਬਾਅਦ ਜੱਜ ਸਾਹਿਬ ਸਾਡੀਆਂ ਜਿਹੜੀਆਂ ਦਲੀਲਾਂ ਸੀ ਉਹਨਾਂ ਨਾਲ ਸਹਿਮਤ ਹੋਏ ਜੀ। ਇਹਨਾਂ ਨੇ ਸਰਕਾਰ ਨੂੰ, personnel department, home department, Punjab vigilance ਤੇ ਸਾਡੇ ਐਮਡੀ ਸਾਹਿਬ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ, ਉਹਨਾਂ ਨੂੰ ਨੋਟਿਸ ਇਸ਼ੂ ਹੋਇਆ ਜੀ 8/7/2026 ਵਾਸਤੇ। ਤੇ ਇੱਥੋਂ ਤੱਕ ਕਿ ਜਿਹੜੇ ਰਿਟਾਇਰਡ ਬੰਦੇ ਆ ਜੀ, ਇੱਕ ਤਾਂ ਚੀਫ ਇੰਜੀਨੀਅਰ ਰਣਜੋਤ ਸਿੰਘ, ਉਹ ਬੰਦਾ ਜਿੰਨੀ ਤਨਖਾਹ ਉਹ ਪਹਿਲਾਂ ਲੈ ਰਿਹਾ ਸੀ ਰਿਟਾਇਰਮੈਂਟ ਤੋਂ ਪਹਿਲਾਂ, ਉਨੀ ਤਨਖਾਹ ਤੇ ਉਹਨੂੰ ਦੁਬਾਰਾ ਰੀਅਪੁਆਇੰਟ ਕਰ ਲਿਆ। ਦੂਜਾ ਜਿਹੜਾ ਸਤਵਿੰਦਰ ਸਿੰਘ ਧੰਨ ਹੈ ਜੀ, ਉਹਨੂੰ ਵੀ ਉਹ ਐਜ ਏ ਐਕਸੀਅਨ ਕੰਮ ਪਹਿਲਾਂ ਕਰ ਰਿਹਾ ਸੀ, ਐਜ ਏ ਐਕਸੀਅਨ ਉਹਨੂੰ ਦੁਬਾਰਾ ਅਪਾਇੰਟ ਕਰ ਲਿਆ। ਜਿਹੜਾ ਧਾਨਾ ਸਾਹਿਬ ਦਾ ਇੱਕ ਹੋਰ ਮਸਲਾ ਕੀ ਹੈ ਵੀ ਉਹਨੇ ਜਿਹੜੀ ਸਰਕਾਰੀ ਰਿਹਾਇਸ਼ ਜੀਓ ਮਕਾਨ, ਅੱਜ ਚੰਡੀਗੜ੍ਹ ਆਮ ਬੰਦੇ ਨੂੰ ਮਕਾਨ ਨਹੀਂ ਮਿਲਦਾ, ਉਹ ਜੀਓ ਮਕਾਨ ਹੈ ਜਿਹੜਾ 24 ਨੰਬਰ ਫਲੈਟ ਹੈ, ਉਹਦੇ ਉੱਤੇ ਵੀ ਉਹ ਨਜਾਇਜ਼ ਕਬਜ਼ਾ ਕਰੀ ਬੈਠਾ, ਉਹ ਵੀ ਅੱਜ ਤੱਕ ਉਹ ਤੋਂ ਖਾਲੀ ਨਹੀਂ ਕਰਵਾਇਆ ਗਿਆ ਸਰਕਾਰ ਵੱਲੋਂ। ਸੋ ਇਹਨਾਂ
ਕਿੰਨੇ ਕੁ ਭਰਤੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ 3 ਪੁਆਇੰਟ ਵਾਲੀਆਂ?
ਸਰ, ਵੈਸੇ ਤਾਂ ਜਿੰਨੀ ਕਾਰਪੋਰੇਸ਼ਨ 'ਚ ਸਾਰੀ ਭਰਤੀ ਹੋਈ ਆ, ਹੋਈ ਬੈਕਡੋਰ ਐਂਟਰੀ ਹੈ, ਪਰ ਜਿਹੜਾ ਸਾਡਾ ਮਸਲਾ ਹੈ, ਪਿੱਛੇ ਇਹਨਾਂ ਨੇ ਨਵੰਬਰ 23 ਦੇ ਵਿੱਚ 6 ਕਲਰਕ ਭਰਤੀ ਕੀਤੇ ਸੀ ਸਰਵਿਸ ਪ੍ਰੋਵਾਈਡਰ ਰਾਹੀਂ। ਉਹ 6 ਦੇ 6 ਇਹਨਾਂ ਦੇ ਆਪਦੇ ਰਿਸ਼ਤੇਦਾਰ ਹੈ, ਜਿਹਦੇ ਵਿੱਚ ਤਿੰਨ ਰਿਸ਼ਤੇਦਾਰ ਤਾਂ ਖੁਦ ਜਿਹੜਾ ਸਤਵਿੰਦਰ ਸਿੰਘ ਧਾਨਾ ਰਿਟਾਇਰਡ ਬਾਅਦ ਨੌਕਰੀ ਕਰ ਰਿਹਾ ਰਿਟਾਇਰਮੈਂਟ ਤੋਂ ਬਾਅਦ, ਇਹ ਉਸ ਟਾਈਮ ਐਡਮਨ ਅਫਸਰ ਸੀ। ਤਿੰਨ ਰਿਸ਼ਤੇਦਾਰ ਤਾਂ ਇਹਦੇ ਆਪਦੇ ਹੈ, ਇਹਦੀ ਸਕੀ ਨੂੰਹ, ਇਹਦੇ ਸਾਲੇ ਦਾ ਮੁੰਡਾ, ਸਾਲੀ ਦਾ ਮੁੰਡਾ, ਤੇ ਇੱਕ ਹੈਗਾ ਮਤਲਬ ਜਿਹੜਾ ਐਮਡੀ ਦਾ ਪੀਏ ਹੈ, ਉਹਦੇ ਘਰ ਵਾਲੀ ਦਾ ਭਤੀਜਾ ਹੈ, ਤੇ ਇੱਕ ਜਿਹੜਾ ਕੇਅਰ ਟੇਕਰ ਹੈ ਉਹਦੀ ਨੂੰਹ ਹੈ। ਮਤਲਬ ਇਹਨਾਂ ਨੇ ਆਪਦੇ ਹੀ ਰਿਸ਼ਤੇਦਾਰ ਭਰਤੀ ਕਰ ਲਏ ਬਿਨਾਂ ਕਿਸੇ ਐਡ ਤੋਂ, ਬਿਨਾਂ ਕਿਸੇ ਨੂੰ ਦੱਸਿਆ, ਈਵਨ ਕਿ ਕੰਨੋਂ ਕੰਨੀ ਖਬਰ ਨਹੀਂ ਹੋਣ ਦਿੱਤੀ। ਸਾਨੂੰ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਬੰਦੇ ਆਪਣੇ ਜੁਆਇਨਿੰਗ ਲੈਟਰ ਲੈ ਕੇ ਸਾਡੇ ਕੋਲੇ ਪ੍ਰੋਡਿਊਸ ਕੀਤਾ ਉਹਨਾਂ ਨੇ ਵੀ ਸਾਡੀ ਅਪਾਇੰਟਮੈਂਟ ਹੋਈ ਹੈ, ਅਸੀਂ ਇੱਥੇ ਜੁਆਇਨ ਕਰ ਲਏ।